ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਪੁਰਾਣੇ ਰੀਤੀ ਰਿਵਾਜ ਦੇ ਅਨੁਸਾਰ ਹਾਰੇ ਦੀ ਮੂੰਗੀ ਦੀ ਦਾਲ ਬਣਾਉਣੀ ਦੱਸਾਂਗੇ ਜੀ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਪੋਰਟ ਕਰਨਾ ਜੀ। ਆਓ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਸੁਬਾਹ ਸੁਬਾਹ ਜੀ ਆਹ ਪੱਤੇ ਇਕੱਠੇ ਕੀਤੇ ਸੀ ਨਿੰਮ ਦੇ, ਵੀ ਰਾਤ ਮੀਂਹ ਆਇਆ ਸੀ ਢਾਈ ਵਜੇ, ਉਹਦੇ ਨਾਲ ਪੱਤੇ ਬਹੁਤ ਹੋ ਗਏ ਸੀਗੇ। ਅਤੇ ਵੈਸੇ ਅੱਗੇ ਵੀ ਬਹੁਤ ਡਿੱਗਦੇ ਹਵਾ ਨਾਲ। ਅਤੇ ਇਹਨੂੰ ਨਾ ਤੁਸੀਂ ਰੂੜੀ 'ਤੇ ਨਾ ਭੈਣੇ ਸਿੱਟਿਆ ਕਰੋ, ਜਿਨ੍ਹਾਂ ਜਿਨ੍ਹਾਂ ਦੇ ਦਰਖਤ ਆ ਘਰੇ, ਅਤੇ ਇਹਨਾਂ ਨੂੰ ਨਾ ਵੀ ਪੱਤਿਆਂ ਨੂੰ ਧੂੰਏਂ 'ਤੇ ਪਾਇਆ ਕਰੋ। ਉਹਨਾਂ ਦੇ ਨਾਲ ਨਾ ਵੀ ਮੱਛਰ ਨੂੰ ਬਹੁਤ ਫਰਕ ਪੈਂਦਾ, ਕੌੜਾ ਹੁੰਦਾ ਇਹ ਧੂੰਆਂ। ਅਤੇ ਇਸ ਕਰਕੇ ਅਸੀਂ ਤਾਂ ਕਦੇ ਵੀ ਨਹੀਂ ਰੂੜੀ 'ਤੇ ਪੱਤੇ ਸਿੱਟੇ, ਹਮੇਸ਼ਾ ਮੈਂ ਤਾਂ ਧੂੰਏਂ 'ਤੇ ਹੀ ਸਿੱਟਦੀ ਹੁੰਦੀ ਹਾਂ, ਇਹਦੇ ਨਾਲ ਵਧੀਆ ਰਹਿੰਦਾ ਗਾ। ਅਤੇ ਕਿਉਂਕਿ ਅੱਜ ਕੱਲ੍ਹ ਮੀਂਹ ਨਾਲ ਬਹੁਤ ਜ਼ਿਆਦਾ ਮੱਛਰ ਵਧਿਆ ਵਾ। ਅਤੇ ਹੁਣ ਰਾਤ ਵੇਖੋ ਢਾਈ ਵਜੇ ਮੀਂਹ ਆਇਆ ਅਤੇ ਪਸ਼ੂਆਂ ਥੱਲੇ ਕਿੱਡਾ ਕਿੱਡਾ ਗਾਰਾ ਬਣ ਗਿਆ। ਅਤੇ ਹੁਣ ਮੈਂ ਇੱਥੇ ਸੋਚਿਆ ਵੀ ਹੁਣ ਜੇ ਆਈਂ ਛੱਡਤਾ ਤਾਂ ਸੁੱਕਣਾ ਨਹੀਂ, ਫਿਰ ਮੈਂ ਫੌੜਾ ਮਾਰਿਆ ਇੱਥੇ, ਤਾਂ ਕਰਕੇ ਹਵਾ ਜਿਹੀ ਫਿਰ ਜਾਂਦੀ ਹੈ ਅਤੇ ਉਹਦੇ ਨਾਲ ਨਾ ਥਾਂ ਸੁੱਕ ਜਾਂਦਾ ਥੋੜ੍ਹਾ ਥੋੜ੍ਹਾ। ਮੈਂ ਕਹੀ ਦੇ ਨਾਲ ਖਿੱਚ ਕੇ ਲੋਟ ਕੀਤਾ ਚੰਗੀ ਤਰ੍ਹਾਂ। ਅਤੇ ਐਂ ਫਿਰ ਸ਼ਾਮ ਨੂੰ ਫੇਰ ਆਪਾਂ ਬਾਹਰ ਹੀ ਬੰਨ੍ਹਣੇ ਹੁੰਦੇ ਆ, ਵੀ ਆਪਾਂ ਅੰਦਰ ਵੀ ਨਹੀਂ ਬੰਨ੍ਹ ਸਕਦੇ, ਰਾਤ ਨੂੰ ਗਰਮੀ ਹੁੰਦੀ ਹੈ। ਅਤੇ ਬਾਕੀ ਅੰਦਰ ਧੂੰਆਂ ਠੀਕ ਵੀ ਨਹੀਂ ਰਹਿੰਦਾ ਪਾਇਆ, ਕਿਉਂ ਆਪਾਂ ਕਈ ਘਰ ਨਾ ਵੀ ਅੰਦਰ ਪਸ਼ੂ ਬੰਨ੍ਹ ਕੇ ਧੂੰਆਂ ਪਾ ਦਿੰਦੇ ਆ, ਪੱਖਾ ਛੱਡ ਦਿੰਦੇ ਆ, ਅਤੇ ਉਹ ਨਾ ਪੱਖੇ ਦੇ ਨਾਲ ਜਿਹੜਾ ਧੂੰਆਂ ਹੁੰਦਾ ਉਹ ਪਸ਼ੂਆਂ ਦੇ ਅੰਦਰ ਜਾਂਦਾ ਅਤੇ ਉਹ ਬਹੁਤ ਮਾੜਾ ਪਸ਼ੂਆਂ ਨੂੰ ਧੂੰਆਂ। ਅਤੇ ਇਸ ਕਰਕੇ ਨਾ ਵੀ ਧੂੰਆਂ ਹਮੇਸ਼ਾ ਪਸ਼ੂਆਂ ਨੂੰ ਬਾਹਰ ਹੀ ਪਾਉਣਾ ਚਾਹੀਦਾ ਬੰਨ੍ਹ ਕੇ, ਕਦੇ ਵੀ ਅੰਦਰ ਪਸ਼ੂ ਬੰਨ੍ਹ ਕੇ ਨਹੀਂ ਬਾਹਰ ਪਾਉਣਾ ਚਾਹੀਦਾ। ਅਤੇ ਵੀ ਜਿਵੇਂ ਆਪਾਂ ਹੁਣ ਕਹੀ ਨਾਲ ਲੋਟ ਕਰਤਾ ਥਾਂ ਵੀ ਅਤੇ ਮਿੱਟੀ ਮੁੱਟੀ ਜਿਹੀ ਖਿਲਾਰਤੀ ਐ, ਅਤੇ ਇਹ ਸ਼ਾਮ ਤੀਕਰ ਹਵਾ ਫਿਰ ਗਈ ਅਤੇ ਸੁੱਕ ਜੂ। ਵੈਸੇ ਅੱਜ ਮੌਸਮ ਵੀ ਖਰਾਬ ਹੀ ਹੈ ਸਾਰੇ ਦਿਨ ਦਾ, ਅਤੇ ਉੱਪਰ ਬੱਦਲ ਜਿਹੇ ਹੋਏ ਫਿਰਦੇ ਆ, ਅਤੇ ਇਹਦਾ ਕੋਈ ਪਤਾ ਨਹੀਂ ਸਾਉਣ ਦੇ ਮੀਂਹ ਦਾ ਤਾਂ ਕਹਿੰਦੇ ਹੁੰਦੇ ਕੋਈ ਪਤਾ ਨਹੀਂ ਕਿੱਧਰੋਂ ਕਿਵੇਂ ਆ ਜਾਣਾ ਚੜ੍ਹ ਕੇ, ਹੈ ਨਾ। ਅਤੇ ਤਾਂ ਕਰਕੇ ਵੀ ਥਾਂ ਤਾਂ ਕੇਰਾਂ ਫਿਰ ਪਸ਼ੂਆਂ ਥੱਲੇ ਸਮਾਰਨਾ ਹੀ ਪੈਂਦਾ, ਕਿਉਂ ਸ਼ਾਮ ਨੂੰ ਫੇਰ ਬੰਨ੍ਹਣੇ ਹੁੰਦੇ ਆ। ਅਤੇ ਇਸ ਤਰ੍ਹਾਂ ਹਵਾ ਜਿਹੀ ਨਿਕਲ ਜਾਂਦੀ ਆ। ਅਤੇ ਹੋਰ ਭੈਣੇ ਹੁਣ ਆਪਾਂ ਅੱਜ ਮੂੰਗੀ ਦੀ ਦਾਲ ਬਣਾਈ ਹੈ, ਤੁਹਾਨੂੰ ਉਹ ਦੱਸਦੇ ਹਾਂ ਹਾਰੇ ਦੀ ਪੁਰਾਣੇ ਰਿਵਾਜ ਰੀਤੀ ਤੌਰ 'ਤੇ। ਅਤੇ ਇੱਥੇ ਮੈਂ ਮਾਰੀ ਸੀ ਜੀ ਬੌਕਰ, ਮੈਂ ਕਿਹਾ ਵੀ ਸਾਫ਼ ਜੇ ਹੋ ਜਾਊਗਾ, ਕਈਆਂ 'ਤੇ ਫੌੜੇ ਦੇ ਨਿਸ਼ਾਨ ਜਿਹੇ ਬਣ ਜਾਂਦੇ ਆ, ਮੈਂ ਕਿਹਾ ਇਹ ਨਾ ਦਿਸਣਗੇ, ਤਾਂ ਕਰਕੇ। ਆਓ ਜੀ ਹੁਣ ਆਪਾਂ ਤੁਹਾਨੂੰ ਮੂੰਗੀ ਦੀ ਦਾਲ ਦਾ ਦੇ ਹਾਰੇ ਵਿੱਚ ਆਪਾਂ ਅੱਗ ਪਾਈ ਹੈ ਜੀ, ਅਤੇ ਹੁਣ ਆਪਾਂ ਘਿਓ ਪਾਤਾ ਅਤੇ ਲੂਣ ਮਿਰਚ ਪਾ ਦਿਆਂਗੇ। ਅਤੇ ਬਾਕੀ ਅਸੀਂ ਹਾਰੇ ਦੇ ਵਿੱਚ ਹੀ ਧਰਦੇ ਹਾਂ ਜੀ ਹਮੇਸ਼ਾ ਮੂੰਗੀ ਦੀ ਦਾਲ, ਵੀ ਛੋਲੇ ਹੋਣ ਉਹ ਦਲੇ ਵੇ, ਉਹ ਵੀ ਜੇ ਅਸੀਂ ਮਿਕਸ ਕਰਕੇ ਧਰਗੇ, ਉਹ ਵੀ ਹਾਰੇ ਦੇ ਵਿੱਚ ਧਰਦੇ ਹਾਂ ਕੁੱਜੇ ਦੇ ਵਿੱਚ, ਬਹੁਤ ਵਧੀਆ ਸਵਾਦ ਲੱਗਦੀ ਹੈ। ਕਈ ਭੈਣਾਂ ਕਹਿ ਦਿੰਦੀਆਂ ਵੀ ਕੁੱਜਾ ਟੁੱਟ ਜਾਂਦਾ, ਅਤੇ ਉਹ ਨਾ ਕੁੱਜੇ ਦੇ ਥੱਲੇ ਜੇ ਆਪਾਂ ਮਿੱਟੀ ਫੇਰ ਲਈਏ, ਚੀਕਣੀ ਜਿਹੀ ਮਿੱਟੀ ਨਹੀਂ ਹੁੰਦੀ, ਬਾਣ ਮਿੱਟੀ, ਆਪਾਂ ਉਹ ਫੇਰ ਕੇ ਜੇ ਰੱਖ ਗਏ ਅਤੇ ਉਹਦੇ ਕਾਰਨ ਨਾ ਫੇਰ ਨਹੀਂ ਟੁੱਟਦਾ ਕੁੱਜਾ ਜਮਾਂ ਵੀ, ਫਿਰ ਕਾਫੀ ਟਾਈਮ ਕੱਢ ਜਾਂਦਾ। ਅਤੇ ਅਸੀਂ ਹਮੇਸ਼ਾ ਕੁੱਜੇ ਦੇ ਥੱਲੇ ਨਾ ਮਿੱਟੀ ਫੇਰ ਕੇ ਹੀ ਵੀ ਦਾਲ ਰੱਖਦੇ ਹੁੰਦੇ। ਜਦੋਂ ਵੀ ਅਸੀਂ ਦਾਲ ਧਰਨੀ ਹੈ ਹਾਰੇ ਦੇ ਵਿੱਚ, ਅਸੀਂ ਥੱਲੇ ਪਹਿਲਾਂ ਮਿੱਟੀ ਫੇਰਨੀ ਹੈ ਥੋੜ੍ਹੀ ਜਿਹੀ ਅਤੇ ਫੇਰ ਧਰਦੇ ਹਾਂ। ਅਤੇ ਲਓ ਵੀ ਹੁਣ ਆਪਾਂ ਧੋ ਲਈ ਮੂੰਗੀ। ਇਹ ਆਪਾਂ ਧਰਨ ਤੋਂ ਅੱਧਾ ਘੰਟਾ ਪਹਿਲਾਂ ਭਿਉਂਤੀ ਸੀ, ਵੀ ਗਰਮੀ ਦੇ ਮੌਸਮ 'ਚ ਅੱਧਾ ਘੰਟਾ ਹੀ ਬਹੁਤ ਹੁੰਦਾ ਪਹਿਲਾਂ ਭਿਉਂਤੀ, ਅਤੇ ਸਰਦੀਆਂ 'ਚ ਤਾਂ ਦੋ ਘੰਟੇ ਪਹਿਲਾਂ ਭਿਉਂਦੇ ਕੋਸੇ ਜਿਹੇ ਪਾਣੀ 'ਚ, ਫਿਰ ਨਾ ਤਾਂ ਇਹ ਥੋੜ੍ਹੀ ਨਰਮ ਹੋ ਜਾਂਦੀ ਹੈ ਭਿਉਂਤੀ ਵੀ, ਨਾ ਇਹ ਛੇਤੀ ਬਣ ਜਾਂਦੀ ਆ। ਤਾਂ ਕਰਕੇ ਅਸੀਂ ਭਿਉਂ ਕੇ ਹੀ ਧਰਦੇ ਹਾਂ ਹਮੇਸ਼ਾ। ਅਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਅਤੇ ਬਾਕੀ ਇਹਦੀ ਸੰਭਾਲ ਹੁੰਦੀ ਹੈ ਜਿਹੜੀ, ਉਹ ਜਿਵੇਂ ਵੀ ਆਪਾਂ ਰੱਖਦੇ ਹਾਂ। ਹੁਣ ਇਹ ਸਾਡੀ ਸਾਲ ਭਰ ਤੋਂ ਉੱਤੇ ਹੋ ਗਿਆ ਮੂੰਗੀ ਪਈ ਨੂੰ। ਅਸੀਂ ਇਹਦੇ ਵਿੱਚ ਸਵਾਹ ਪਾ ਦਿੰਦੇ ਹਾਂ, ਵੀ ਗੋਲੀਆਂ ਨਹੀਂ ਪਾਉਂਦੇ। ਜਿਹੜੇ ਹੁਣ ਕਹਿ ਦਿੰਦੇ ਨਾ ਕਈ ਗੋਲੀਆਂ ਪਾ ਕੇ, ਉਹਦੇ ਨਾਲ ਫਿਰ ਵੀ ਗੈਸ ਬਣਦਾ, ਆਪਣੀ ਸਿਹਤ ਲਈ ਮਾੜਾ। ਅਤੇ ਅਸੀਂ ਹਮੇਸ਼ਾ ਛਾਣ ਕੇ ਚੁੱਲ੍ਹੇ ਦੀ ਸਵਾਹ ਅਤੇ ਉਹ ਵਿੱਚ ਰਲਾ ਕੇ ਅਤੇ ਪੀਪੇ ਦੇ ਵਿੱਚ ਢੱਕਣ ਲਾ ਕੇ ਸਮਾਰ ਕੇ ਰੱਖਦੇ ਹਾਂ, ਹਵਾ ਨਹੀਂ ਲੱਗਣ ਦਿੰਦੇ। ਅਤੇ ਫਿਰ ਉਹਦੇ ਨਾਲ ਜਮਾਂ ਨਹੀਂ ਐ ਵੀ ਜਿਹੜੀ ਸੁਸਰੀ ਦੇ ਢੋਰਾ ਜਿਹਾ ਨਹੀਂ ਪੈ ਜਾਂਦਾ ਹੁੰਦਾ, ਉਹ ਜਮਾਂ ਨਹੀਂ ਪੈਂਦੀ। ਅਤੇ ਅਸੀਂ ਹਮੇਸ਼ਾ ਇੱਦਾਂ ਹੀ ਰੱਖਦੇ ਹਾਂ। ਤੁਸੀਂ ਵੀ ਭੈਣੋ ਆਈਂ ਰੱਖਿਆ ਕਰੋ। ਵੈਸੇ ਤਾਂ ਪਤਾ ਹੀ ਹੁੰਦਾ ਭੈਣਾਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ। ਅਤੇ ਇੱਥੇ ਹੁਣ ਅਸੀਂ ਕੂੰਡੇ ਦੇ ਵਿੱਚ ਮਸਾਲਾ ਕੁੱਟਾਂਗੇ, ਜਿਵੇਂ ਲਸਣ ਹੋ ਗਈ, ਅਦਰਕ ਹੋ ਗਿਆ, ਹਰੀਆਂ ਮਿਰਚਾਂ ਅਤੇ ਪਿਆਜ਼। ਇਹ ਅਸੀਂ ਕੁੱਟ ਕੇ ਹੀ ਹਮੇਸ਼ਾ ਪਾਉਂਦੇ ਹਾਂ, ਕਿਉਂਕਿ ਫਿਰ ਜੀ ਇਹ ਕਹਿੰਦੇ ਖਾਣ ਵੇਲੇ ਰੋਟੀ ਨਾ ਵੀ ਦੰਦਾਂ ਦੇ ਵਿੱਚ ਆਉਂਦਾ, ਬੱਚੇ ਵੀ ਨਹੀਂ ਪਸੰਦ ਕਰਦੇ। ਕਹਿੰਦੇ ਵੀ ਅਦਰਕ ਥੱਲੇ ਆ ਜਾਂਦਾ, ਸਵਾਦ ਗਲ ਜਾਂਦਾ ਰੋਟੀ ਦਾ। ਇਹ ਹਮੇਸ਼ਾ ਅਸੀਂ ਕੁੱਟ ਕੇ ਹੀ ਪਾਉਂਦੇ ਹਾਂ। ਜਿਵੇਂ ਟਮਾਟਰ ਹੋ ਗਿਆ, ਉਹ ਅਸੀਂ ਵੀ ਚੀਰ ਕੇ ਬਾਅਦ 'ਚ ਭੁੰਨ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਅਤੇ ਫਿਰ ਪਾ ਦਿੰਦੇ ਹੁੰਦੇ ਹਾਂ ਜੀਰੇ ਦੇ ਨਾਲ। ਅਤੇ ਇਸ ਤਰ੍ਹਾਂ ਕੁੰਡੇ ਦੇ ਵਿੱਚ ਕੁੱਟ ਕੇ ਪਾਇਆ ਕਰੋ। ਕਈ ਭੈਣਾਂ ਹੁਣ ਮੈਕਸੀ ਦੇ ਵਿੱਚ ਪੀਸ ਤਾਂ ਲੈਂਦੀਆਂ, ਉਹ ਸਵਾਦ ਨਹੀਂ ਆਉਂਦਾ। ਚਲੋ ਕਈਆਂ ਘਰਾਂ ਦੇ ਛੋਟੇ ਕਾਰਨ ਵੀ ਚੁੱਲ੍ਹੇ ਵੀ ਨਹੀਂ ਹੁੰਦੇ ਹੈ ਨਾ, ਉਹ ਮੈਕਸੀ ਮਜਬੂਰੀ ਹੁੰਦੀ ਹੈ ਵੀ ਚੁੱਲ੍ਹੇ ਅੱਗ ਨਹੀਂ ਪਾਉਂਦੀਆਂ, ਗੈਸ 'ਤੇ ਸਾਰਾ ਕੰਮ ਕਰਨਾ ਪੈਂਦਾ, ਵੀ ਉਹ ਫਿਰ ਸਾਰਾ ਮੈਕਸੀ 'ਤੇ ਹੀ ਮਸਾਲਾ ਪੀਸ ਲੈਂਦੇ ਆ। ਅਤੇ ਪਰ ਜਿਹੜੇ ਘਰਾਂ ਵਿੱਚ ਚੁੱਲ੍ਹਿਆਂ 'ਤੇ ਖਾਣਾ ਬਣਦਾ, ਉਹ ਹਮੇਸ਼ਾ ਕੁੰਡੇ ਘੋਟੇ ਦੀ ਵਰਤੋਂ ਕਰਦੇ ਆ, ਵੀ ਨਿੰਮ ਦਾ ਘੋਟਾ ਹੋਵੇ। ਅੱਗੇ ਤਾਂ ਹੀ ਕਹਿੰਦੇ ਸੀ ਵੀ ਨਿੰਮ ਦਾ ਘੋਟਾ ਹੋਵੇ, ਉਹਦੇ ਨਾਲ ਦੁੱਖ ਦੂਰ ਹੁੰਦੇ ਆ, ਵੀ ਜਦੋਂ ਆਪਾਂ ਕੁੱਟਦੇ ਹਾਂ ਮਸਾਲੇ ਨੂੰ ਅਤੇ ਘੋਟਾ ਵੀ ਆਪਾਂ ਮਾਰਦੇ ਹਾਂ, ਉਹ ਘਸਦਾ ਨਾਲ ਨਾਲ ਅਤੇ ਵੀ ਸਰੀਰ ਦੇ ਅੰਦਰ ਜਾਂਦੇ ਆ ਤੱਤ, ਵੀ ਇਹ ਚੰਗਾ ਬਹੁਤ ਆ। ਅਤੇ ਇੱਥੇ ਆਪਾਂ ਹੁਣ ਇਸੇ ਅੱਗ 'ਤੇ ਹੀ ਆਪਾਂ ਰੱਖ ਲਈ ਜੀ ਕੜਾਹੀ ਅਤੇ ਹੁਣ ਆਪਾਂ ਤੜਕਾ ਭੁੰਨਾਂਗੇ। ਅਤੇ ਗੈਸ 'ਤੇ ਫਿਰ ਉੱਥੇ ਉਹੀ ਗੱਲ ਆ ਗਈ ਜੀ, ਗੈਸ ਦੀ ਆਪਾਂ ਬਚਤ ਹੀ ਕਰਨੀ ਆ ਹੈ ਨਾ, ਮਜਬੂਰੀ 'ਚ ਤਾਂ ਚਲੋ ਮੀਂਹ ਕਣੀ 'ਚ ਵਰਤਣਾ ਹੀ ਆ।
ਤੇ ਵੈਸੇ ਵੀ ਮੈਂ ਅੱਜ ਸੁਬਾਹ ਸੁਬਾਹ ਹੀ ਬਣਾ ਲਈ ਜੀ ਦਾਲ, ਕਿਉਂਕਿ ਮੈਂ ਕਿਹਾ ਸ਼ਾਮ ਨੂੰ ਵੀ ਬੱਦਲ ਉੱਪਰ ਹੀ ਫਿਰਦੇ, ਜੇ ਚੁੱਲ੍ਹੇ ਅੱਗ ਨਾ ਪਈ ਫਿਰ ਗੈਸ 'ਤੇ ਕੁੱਕਰ 'ਚ ਬਣਾਉਣੀ ਪਊਗੀ, ਉਹ ਸਵਾਦ ਨਹੀਂ ਲੱਗਦੀ ਜੀ, ਖਾ ਕੇ ਨਹੀਂ ਖੁਸ਼ ਕੋਈ। ਇਸ ਕਰਕੇ ਆਪਾਂ ਸੁਬਾਹ ਸੁਬਾਹ ਹੀ ਬਣਾ ਲਈ ਜੀ। ਅਤੇ ਵੀ ਧੁੱਪ ਹੈ ਨਹੀਂ ਸੀ ਜ਼ਿਆਦਾ, ਬੱਦਲਵਾਈ ਸੀ, ਛਾਂ ਸੀਗੀ, ਅਤੇ ਉਸੇ ਅੱਗ 'ਤੇ ਜੀ ਆਪਾਂ ਤੜਕਾ ਧਰਤਾ ਅਤੇ ਹੁਣ ਇਸੇ 'ਤੇ ਭੁੰਨ ਕੇ ਆਪਾਂ ਪਾ ਦਾਂਗੇ। ਦਾਲ ਆਪਣੀ ਬਿਲਕੁਲ ਬਣ ਚੁੱਕੀ ਹੈ ਅਤੇ ਘੋਟ ਵੀ ਆਪਾਂ ਲਈ ਮੱਧਣੀ ਨਾਲ, ਅਤੇ ਕਈ ਭੈਣਾਂ ਗ੍ਰੈਂਡਰ ਨਾਲ ਵੀ ਘੋਟ ਲੈਂਦੀਆਂ ਛੇਤੀ ਦੀਆਂ ਮਾਰੀਆਂ, ਪਰ ਭੈਣੋ ਮੱਧਣੀ ਨਾਲ ਘੋਟਿਆ ਕਰੋ, ਇਹਦੇ ਨਾਲ ਬਹੁਤ ਵਧੀਆ ਰਹਿੰਦੀ ਹੈ ਅਤੇ ਸਵਾਦ ਬਹੁਤ ਵਧੀਆ ਆਉਂਦਾ, ਚੁੱਲ੍ਹੇ ਦੀ ਬਣੀ ਹੋਵੇ ਹੈ ਨਾ, ਸਾਰੀਆਂ ਚੀਜ਼ਾਂ ਪੁਰਾਣੇ ਰਿਵਾਜ ਤੌਰ 'ਤੇ ਵਰਤੀਆਂ ਹੋਣ।
ਕੰਮ ਨਹਾ ਧੋ ਕੇ ਬੈਠੀਆਂ।